ਸੂਰੀ ਸਾਹਿਬ, ਇੱਕ ਬਜ਼ੁਰਗ ਨਾਲ ਹਸਪੀਟਲ ਦੇ ਵਿੱਚ ਠੱਗੀ ਵੱਜੀ ਆ, ਕੀ ਹੈ ਪੂਰਾ ਮਸਲਾ, ਤੁਸੀਂ ਕੀ ਕਹੋਗੇ ਇਸ ਮਸਲੇ ਤੇ?
ਦੇਖੋ, ਇਹ ਮਸਲਾ ਚਰਚਾ ਦਾ ਵਿਸ਼ਾ ਬਣਿਆ। ਇੱਕ ਨਕਲੀ ਡਾਕਟਰ ਨੇ, ਇੱਕ ਠੱਗ ਡਾਕਟਰ ਨੇ ਇੱਕ ਬਜ਼ੁਰਗ ਨਾਲ ਠੱਗੀ ਮਾਰੀ ਹੈ। ਇਹ ਮਾਮਲਾ ਸਰਕਾਰੀ ਹਸਪਤਾਲ ਦਾ ਹੈ ਔਰ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਆਪਣੇ ਦੁਆਬਾ ਰੀਜਨ ਵਾਲਿਆਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ। ਦੱਸ ਦਈਏ, ਨਵੇਂ ਸ਼ਹਿਰ ਦਾ ਮਾਮਲਾ ਨਹੀਂ, ਇਹ ਮਾਮਲਾ ਮੋਹਾਲੀ 6 ਫੇਸ ਦਾ ਹੈ। ਲੇਕਿਨ ਹੁੰਦਾ ਕਿ ਇੱਕ ਬਜ਼ੁਰਗ ਆਪਣੇ ਸੈਂਪਲ ਕਰਵਾਉਣ ਲਈ, ECG ਕਰਵਾਉਣ ਲਈ ਹਸਪੀਟਲ ਪਹੁੰਚਦਾ ਹੈ ਔਰ ਪਰਚੀ ਕਟਾ ਕੇ ਜਿੱਦਾਂ ਹੀ ਉਹ ECG ਵਾਲੇ ਪਾਸੇ ਜਾਣ ਲੱਗਦਾ ਤਾਂ ਉਧਰ ਉਹਨੂੰ ਇੱਕ ਬੰਦਾ ਮਿਲਦਾ।
ਅੱਛਾ ਜੀ।
ਹੁਣ ਆਬਵੀਅਸ ਜਿਹੀ ਗੱਲ ਹੈ ਕਿ ਇੱਕ ਬੰਦਾ ਜੇਕਰ ECG ਜਿੱਧਰ ਰੂਮ ਹੈ ਉੱਧਰ ਜਾ ਰਿਹਾ ਤਾਂ ਡੈਫੀਨੇਟਲੀ ECG ਕਰਵਾਉਣ ਆ ਰਿਹਾ, ਪਰਚੀ ਕੋਲ ਹੈ, ਸੈਂਪਲ ਕਰਵਾਉਣ ਆ ਰਿਹਾ, ਤਾਂ ਉੱਥੇ ਇੱਕ ਸ਼ਾਤਰ ਬੰਦਾ ਜਿਹੜਾ ਆਪਣੇ ਆਪ ਨੂੰ ਡਾਕਟਰ ਕਹਿੰਦਾ, ਬਜ਼ੁਰਗਾਂ ਕੋਲ ਚੱਲ ਜਾਂਦਾ ਹੈ, ਕਹਿੰਦਾ ਕਿ ਤੁਸੀਂ ਆਪਣੀ ECG ਕਰਾਉਣ ਵਾਲੇ ਹੋ, ਮਤਲਬ ਪਿਆਰ ਨਾਲ ਬਹਿਲਾ ਫਸਲਾ ਕੇ ਪ੍ਰਭਾਵ 'ਚ ਲੈ ਲੈਂਦਾ।
ਬਿਲਕੁਲ ਜੀ,
ਹੁਣ ਸਾਡੇ ਬਜ਼ੁਰਗ ਜਿਹੜੇ ਆ ਉਹ ਤੈਨੂੰ ਪਤਾ ਉਹਨਾਂ ਨੂੰ ਹੁੰਦਾ ਕਿ ਯਾਰ ਮੇਰਾ ਛੇਤੀ ਛੇਤੀ ਕੰਮ ਹੋ ਜਾਵੇ, ਹਨਾ, ਕਿਉਂਕਿ ਘਬਰਾਹਟ ਗਰਮੀ ਕਰਕੇ ਹੀ ਬਹੁਤ ਹੁੰਦੀ ਆ।
ਬਿਲਕੁਲ
ਉਹ ਬੰਦਾ ਹਸਪੀਟਲ ਗਿਆ ਹੁੰਦਾ, ਡਰਿਆ ਹੁੰਦਾ। ਉਹ ਕਹਿੰਦੇ ਹਾਂ ਬੇਟਾ ECG ਕਰਾਉਣਾ ਆ। ਕਹਿੰਦਾ ਜੀ ਮੈਂ ਡਾਕਟਰ ਹਾਂ, ਮੈਂ ਤੁਹਾਡੀ ECG ਜਲਦੀ ਕਰਵਾ ਦਿੰਦਾ, ਸੈਂਪਲ ਜਲਦੀ ਕਰਵਾ ਦਿੰਦਾ, ਵੀ ਹਾਲੇ ਅੰਦਰ ਕੁੜੀਆਂ ਦੀ ECG ਹੋ ਰਹੀ ਹੈ, ਤੁਸੀਂ ਵੇਟ ਕਰੋ, ਮੈਂ ਤੁਹਾਡੀ ECG ਕਰਾ ਦਿੰਦਾ।
ਜੀ।
ਮਤਲਬ ਪ੍ਰਭਾਵ 'ਚ ਲੈ ਲੈਂਦਾ, ਗੱਲਾਂ ਬਾਤਾਂ ਮਾਰਨ ਲੱਗ ਪੈਂਦਾ, ਇੱਕ ਰਿਲੇਸ਼ਨ ਬਿਲਡ ਕਰ ਲੈਂਦਾ। ਠੱਗ ਡਾਕਟਰ, ਅਸਲੀ ਡਾਕਟਰ ਨਹੀਂ, ਠੱਗ ਡਾਕਟਰ ਹੁੰਦਾ।
ਅੱਛਾ ਜੀ।
ਉਸ ਤੋਂ ਬਾਅਦ ਕੀ ਹੁੰਦਾ, ਗੱਲਾਂ ਗੱਲਾਂ 'ਚ ਉਹਨਾਂ ਨੂੰ ਕਹਿੰਦਾ ਕਿ ਤੁਹਾਡੇ ਕੋਲ 500 ਦੇ ਵੱਡੇ ਨੋਟ ਹੈਗੇ ਆ, ਕਿਉਂਕਿ ਮੈਨੂੰ ਵੱਡੇ ਨੋਟ ਚਾਹੀਦੇ, ਮੈਂ ਕਿਤੇ ਜਮ੍ਹਾਂ ਕਰਵਾਉਣੇ, ਉਹਦੇ ਬਦਲੇ ਤੁਹਾਨੂੰ ਛੋਟੇ ਨੋਟ ਦੇ ਦਿੰਦਾ। ਬਜ਼ੁਰਗ ਕਹਿੰਦੇ ਹਾਂ ਬੇਟਾ ਮੇਰੇ ਕੋਲ 20,000 ਦੇ ਵੱਡੇ ਨੋਟ ਹੈਗੇ ਆ। ਉਹ ਭਰੋਸਾ ਕਰਕੇ ਉਹਨੂੰ 20,000 ਦੇ 500 ਦੇ ਨੋਟ ਦੇ ਦਿੰਦੇ ਆ ਤੇ ਉਹ ਕਹਿੰਦਾ ਮੈਂ ਹੁਣੇ ਤੁਹਾਨੂੰ ਚੇਂਜ ਕਰਾ ਕੇ ਦਿੰਦਾ ਤੇ ਨਾਲੇ ਮੈਂ ਤੁਹਾਡਾ ਨਾ ਅੰਦਰ ਕਹਿ ਦੇਣਾ, ਤੁਹਾਡਾ ਨੰਬਰ ਛੇਤੀ ਆ ਜਾਊਗਾ। ਬਜ਼ੁਰਗ ਕਹਿੰਦੇ ਵੀ ਲੈ ਵੀ ਰੱਬ ਦਾ ਬੰਦਾ ਟੱਕਰਿਆ।
ਬਿਲਕੁਲ।
ਪਰ ਉਸ ਤੋਂ ਬਾਅਦ ਨਾ ਉਹ ਬੰਦਾ ਟੱਕਰਿਆ, ਨਾ ਪੈਸੇ ਵਾਪਸ ਮਿਲੇ। ਪੁਲਿਸ ਭਾਲ ਕਰ ਰਹੀ ਹੈ ਔਰ ਹਸਪਤਾਲ ਪ੍ਰਸ਼ਾਸਨ ਨੂੰ ਦੱਸਿਆ ਗਿਆ ਕਿ ਉਹ ਜਿਹੜਾ ਬੰਦਾ ਸੀ ਅਣਜਾਣ ਸੀ, ਠੱਗ ਸੀਗਾ, ਨਕਲੀ ਡਾਕਟਰ ਸੀ, ਵੀ ਹਸਪਤਾਲ ਦਾ ਕੋਈ ਕਰਮਚਾਰੀ ਮੁਲਾਜ਼ਮ ਨਹੀਂ ਹੈ। ਤੇ ਇਸ ਕਰਕੇ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਪ੍ਰਾਈਵੇਟ ਹਸਪੀਟਲ ਜਾਂ ਸਿਵਲ ਹਸਪੀਟਲ ਜੇਕਰ ਤੁਸੀਂ ਜਾਂਦੇ ਆ, ਤੁਹਾਨੂੰ ਕੋਈ ਇੱਦਾਂ ਅਣਜਾਣ ਵਿਅਕਤੀ ਆ ਕੇ ਮਿਲਦਾ ਵੀ ਕਿ ਆਖੇ ਮੈਂ ਡਾਕਟਰ ਹਾਂ, ਤੁਹਾਡਾ ਪਹਿਲਾਂ ਕੰਮ ਕਰਾ ਦਿੰਦਾ, ਤੁਹਾਨੂੰ ਪਹਿਲਾਂ ਪਰਚੀ ਲੈ ਦਿੰਦਾ, ਵੀ ਲਓ ਪੈਸੇ ਦਿਓ, ਤਾਂ ਕਿਸੇ ਦੇ ਅੜਿੱਕੇ ਨਾ ਚੜ੍ਹ ਜਿਓ। ਆ 500 ਦੇ ਵੱਡੇ ਨੋਟ ਕਿਹਾ ਕਿ ਮੈਨੂੰ ਦੇ ਦਿਓ, ਉਹਦੇ ਬਦਲੇ 20,000 ਦੀ ਠੱਗੀ ਬਜ਼ੁਰਗ ਨਾਲ ਮਾਰ ਕੇ ਚਲਾ ਗਿਆ। ਮੈਂ ਤਾਂ ਕਹਿੰਦਾ ਸ਼ੁਕਰ ਕਿ ਬਜ਼ੁਰਗ ਕੋਲ 20,000 ਸੀ, ਕਿਤੇ 50,000 ਨਹੀਂ ਲੈ ਕੇ ਗਿਆ ਸੀਗਾ।
ਜਾਂ ਬਿਲਕੁਲ।
ਜੇ 50,000 ਹੁੰਦਾ ਤਾਂ 50,000 ਦੀ ਠੱਗੀ ਵੱਜ ਜਾਣੀ ਸੀਗੀ। ਔਰ ਦੇਖੋ ਹੈਰਾਨੀ ਵਾਲੀ, ਪਰੇਸ਼ਾਨ ਕਰਨ ਵਾਲੀ ਗੱਲ ਇਹ ਹੈ ਕਿ ਬਜ਼ੁਰਗ ਤਾਂ ECG ਕਰਾਉਣ ਗਿਆ, ਸੈਂਪਲ ਕਰਾਉਣ ਗਿਆ, ਸਰੀਰਕ ਕਸ਼ਟ ਪਹਿਲਾਂ ਹੀ ਆ, ਉਸ ਦੇ ਉੱਤੇ ਮਾਨਸਿਕ ਕਸ਼ਟ ਵੀ ਮਿਲ ਗਿਆ।
ਸੈਂਪਲ। ਬਿਲਕੁਲ।
ਔਰ ਜਿਹੜੇ ਇਹ ਸਮਾਜ ਵਿਰੋਧੀ ਅਨਸਰ ਹੁੰਦੇ ਨਾ, ਲੋਕ ਵਿਰੋਧੀ ਅਨਸਰ ਹੁੰਦੇ ਆ, ਇਹ ਬਿਲਕੁਲ ਕਿਸੇ ਦੇ ਬਾਰੇ ਨਹੀਂ ਸੋਚਦੇ ਕਿ ਉਹਦੇ ਉੱਤੇ ਕਿੰਨਾ ਮਾਨਸਿਕ ਤਣਾਅ ਆਏਗਾ।
ਬਿਲਕੁਲ।
ਹੁਣ ਬਜ਼ੁਰਗ ਨੇ ਕੀ ਪਤਾ 20,000 ਕਿੱਥੋਂ ਲਿਆਂਦਾ ਆਪਣੇ ਇਲਾਜ ਲਈ, ਪੁੱਤ ਤੋਂ ਲਿਆਂਦਾ ਕਿ ਆਪਣੀ ਸੇਵਿੰਗ ਚੋਂ ਲਿਆਂਦਾ, ਕਿਸੇ ਨੂੰ ਕੁਝ ਨਹੀਂ ਪਤਾ।
ਕਿੱਦਾਂ
ਲੇਕਿਨ ਇਲਾਜ ਦਾ ਕੀ ਕਰਾਉਣਾ, ਮੁੜ ਕੇ ਉਹ ਕਦੀ ਹਸਪੀਟਲ ਪ੍ਰਸ਼ਾਸਨ ਕੋਲ ਜਾਂਦੇ ਆ, ਕਦੀ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ, ਕਦੀ ਮੀਡੀਆ 'ਚ ਜਾਂਦੇ ਆ ਕਿ ਮੇਰਾ 20,000 ਵਾਪਸ ਮਿਲ ਜਾਵੇ। ਉਹਨਾਂ ਨੂੰ ECG ਵੀ ਭੁੱਲ ਗਈ, ਸੈਂਪਲ ਵੀ ਭੁੱਲ ਗਏ, ਨੁਕਸਾਨ ਵੀ ਹੋਇਆ, ਉਸ ਤੋਂ ਉੱਤੋਂ ਮਾਨਸਿਕ ਪਰੇਸ਼ਾਨੀ ਹੋਈ। ਤਾਂ ਅਸੀਂ ਤੁਹਾਡੇ ਅੱਗੇ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਣੇ ਸ਼ਹਿਰ 'ਚ ਵੀ ਬਹੁਤ ਸਾਰੇ ਨਕਲੀ ਡਾਕਟਰ, ਠੱਗ ਡਾਕਟਰ ਫਿਰਦੇ ਤਾਂ ਹੋਣਗੇ, ਆਪਣਾ ਬਚਾਅ ਕਰੋ।